ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਸਾਰੇ ਠੀਕ ਹੋ? ਅਸੀਂ ਵੀ ਠੀਕ ਆ। ਅਸੀਂ ਕਰਨ ਦੇ ਆਪਣੀ ਮਸ਼ੀਨ ਦਾ ਕੰਮ। ਕੰਮ ਬਹੁਤ ਜ਼ਿਆਦਾ ਆਇਆ ਹੋਇਆ ਸੀ ਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਥੋੜ੍ਹੇ ਦਿਨ ਅਸੀਂ ਬਿਜ਼ੀ ਵੀ ਸੀਗੇ ਤੇ ਘਰ ਦੇ ਤੁਹਾਨੂੰ ਪਤਾ ਛੋਟੇ ਮੋਟੇ ਕੰਮ ਕਾਫੀ ਹੋ ਜਾਂਦੇ ਆ। ਹੁਣ ਮੈਂ ਬਣਵਾ ਬਣਾਉਂਦੀ ਪਈ ਆ ਫਰਸੀ ਸਲਵਾਰ। ਇਹ ਸੂਟ ਹੈਗਾ ਅੰਜੂ ਮੈਡਮ ਦਾ। ਇਹ ਸੂਟ ਮੈਨੂੰ ਸੀਦੇ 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 ਟਾਈਮ ਮਿਲਦਾ ਨਹੀਂ ਪਿਆ। ਇਕੱਲੇ ਅੰਜੂ ਮੈਡਮ ਦੇ ਸੂਟ ਨਹੀਂ ਹੈਗੇ, ਕਾਫੀ ਜਾਣਿਆਂ ਦੇ ਸੂਟ ਆ, ਗਰਮ ਸੂਟ ਕਾਫੀ ਆਏ ਹੋਏ ਆ ਤੇ ਸੋ ਅਸੀਂ ਸੀਂਦੇ ਪਏ ਆ। ਨਾਲ ਦੇ ਨਾਲ ਆਪਾਂ ਘਰ ਦਾ ਕੰਮ ਵੀ ਕਾਫੀ ਹੋ ਜਾਂਦਾ ਹੈ ਤੇ ਜਦੋਂ ਤੁਹਾਨੂੰ ਪਤਾ ਸ਼ੂਟਿੰਗ ਵਾਲੇ ਆ ਜਾਂਦੇ ਆ, ਆਪਣੇ ਘਰ ਸ਼ੂਟ ਹੁੰਦਾ ਵਾ, ਟੀਮ ਮੈਂਬਰ ਆ ਜਾਂਦੇ ਆ ਤੇ ਥੋੜ੍ਹਾ ਟਾਈਮ ਨਹੀਂ ਨਿਕਲਦਾ। ਉਹਨਾਂ ਦੇ ਨਾਲ ਹੈਲਪ ਵੀ ਕਰੀਦੀ ਆ, ਆਪ ਵੀ ਸ਼ੂਟ ਚਾਹੀਦਾ ਹੈ। ਤੇ ਤੁਸੀਂ ਸਾਰੇ ਵੇਖਦੇ ਹੋਗੇ ਵੀਡੀਓ ਸ਼ੰਮੀ ਢਿੱਲੋਂ ਨਵ ਸ਼ੰਮੀ ਚੈਨਲ ਦੇ ਵਿੱਚ। ਤੁਸੀਂ ਸਾਰੇ ਵੇਖਦੇ ਹੋਗੇ ਕਿ ਚੈਨਲ ਦੇ ਵਿੱਚ ਆਪਾਂ ਵੀਡੀਓ 'ਚ ਰੋਲ ਕਰਦੇ ਹਾਂ, ਥੋੜ੍ਹੇ ਥੋੜ੍ਹੇ ਰੋਲ ਦੇਈਦੇ ਆਪਣੇ। ਟਾਈਮ ਇੰਨਾ ਨਹੀਂ ਲੱਗਦਾ ਕਿਉਂਕਿ ਮੇਰੇ ਸਟਿਚਿੰਗ ਦੇ ਵਿੱਚ ਮੇਰਾ ਇੰਨਾ ਟਾਈਮ ਨਹੀਂ ਮਿਲਦਾ ਮੈਨੂੰ ਸ਼ੂਟ ਕਰਨ ਦਾ। ਫਿਰ ਵੀ ਚਲੋ ਹੈਲਪ ਕਰਵਾਈ ਦੀ ਆ। ਤੇ ਇਹ ਸਾਰੇ ਉਦਾਸ ਵੀ ਹੈਗੇ ਸੀ। ਉਸ ਤੋਂ ਬਾਅਦ ਥੋੜ੍ਹੀ ਜਿਹੀ ਹੱਸੀ ਮਖੌਲ ਕਰਾਇਆ, ਸਾਰਿਆਂ ਦੇ ਚਿਹਰੇ 'ਤੇ ਹਾਸਾ ਲਿਆਂਦਾ, ਗੱਲਾਂ 'ਚ ਲਾਇਆ, ਉਦਾਸੀ ਦੂਰ ਕੀਤੀ ਉਹਨਾਂ ਦੀ। ਬਹੁਤ ਮਸਤੀ ਵੀ ਕੀਤੀ ਥੋੜ੍ਹੀ ਬਹੁਤੀ। ਚਲੋ ਇੰਨੀ ਕੁ ਮਸਤੀ ਟੀਮ ਦੇ ਵਿੱਚ ਹੋਣੀ ਵੀ ਚਾਹੀਦੀ ਹੈ। ਅੱਜ ਦਾ ਵਲੋਗ ਅਸੀਂ ਇਹੀ ਬਣਾਇਆ ਸੀ। ਦੇਖੋ ਸਾਡੀ ਟੀਮ ਦੇ ਨਾਲ ਮਸਤੀ ਤੇ ਜੁਗਲਬੰਦੀ, ਗੱਲਾਂ ਗੱਲਾਂ ਦੇ ਵਿੱਚ ਇੱਕ ਦੂਜੇ ਨੂੰ ਤਵਾ ਲਾਉਣਾ ਵੀ ਗੱਲ ਬੜਾ ਮਜ਼ਾ ਆਉਂਦਾ। ਚਲੋ ਸਾਰੇ ਫਰੈਂਡ ਸਰਕਲ ਬੈਠਾ ਹੋਵੇ ਨਾ, ਗੱਲਾਂ ਕਰਨ ਦਾ ਕਾਫੀ ਮਜ਼ਾ ਆਉਂਦਾ ਹੈ, ਟਾਈਮ ਪਾਸ ਬੜਾ ਵਧੀਆ ਹੁੰਦਾ ਵਾ। ਇੱਕ ਇਹ ਵੀ ਗੱਲ ਹੁੰਦੀ ਹੈ, ਚਲੋ ਗਲੀ 'ਚ ਇੱਕ ਦੂਜੇ ਦੀਆਂ ਚੁਗਲੀਆਂ ਕਰਨ ਨਾਲੋਂ ਤਾਂ ਬੰਦਾ ਇੱਦਾਂ ਟਾਈਮ ਪਾਸ ਕਰ ਲਏ, ਉਹ ਜ਼ਿਆਦਾ ਵਧੀਆ ਹੈ। ਤੇ ਤੁਸੀਂ ਸੋ ਹਮਾਰ ਸਾਡੇ ਵਲੋਗ ਵੇਖਿਆ ਕਰੋ ਤੇ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਕਿ ਸਾਡੇ ਵਲੋਗ ਕਿੱਦਾਂ ਦੇ ਹੁੰਦੇ ਆ, ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਤੁਹਾਨੂੰ। ਬਾਕੀ ਥੋੜ੍ਹੇ ਬਹੁਤੇ ਡਿਜ਼ਾਈਨ ਮੈਂ ਕੱਢਦੀ ਵੀ ਹੈਗੀ ਹਾਂ, ਪਰ ਮੇਰੇ ਕੋਲ ਟਾਈਮ ਨਹੀਂ ਲੱਗਦਾ ਡਿਜ਼ਾਈਨ ਦੀ ਵੀਡੀਓ ਬਣਾਉਣ ਦਾ, ਕਿਉਂਕਿ ਮੈਂ ਇਕੱਲੀ ਹੈਗੀ ਹਾਂ, ਕਿਸੇ ਟਾਈਮ ਕੋਈ ਕੈਮਰਾ ਫੜਨ ਵਾਲਾ ਨਹੀਂ ਹੁੰਦਾ ਲਾਗੇ। ਤੇ ਹੁਣ ਵੀ ਅਸੀਂ ਬੇਟੀ ਮੇਰੀ ਆਉਂਦੀ ਸ਼ਾਮੀ ਚਾਰ ਪੰਜ ਵਜੇ ਸਕੂਲ ਤੋਂ, ਫਿਰ ਥੋੜ੍ਹਾ ਬਹੁਤਾ ਹੈਲਪ ਕਰ ਦਿੰਦੀ ਆ। ਤੇ ਦੇਖੋ ਅੱਜ ਸਾਡੀ ਟੀਮ ਦੇ ਨਾਲ ਜੁਗਲਬੰਦੀ ਕਿੱਦਾਂ ਹੀ ਕਰ ਰਹੇ। ਉਹ ਜੀ ਟੀਮ ਮੈਂਬਰ ਆ ਗਏ ਥੱਲੇ ਤੇ ਹੁਣ ਆਪਾਂ ਵੀ ਚੱਲੇ ਹਾਂ ਥੱਲੇ। ਤੇ ਟੀਮ ਮੈਂਬਰ ਦੇ ਨਾਲ ਥੋੜ੍ਹਾ ਜਿਹਾ ਸ਼ੂਟ ਕਰਕੇ ਹੋ ਗਏ ਆ ਫ੍ਰੀ। ਵੈਸੇ ਤੇ ਆਏ ਤੇ ਕਾਫੀ ਦੇਰ ਦੇ ਆ। ਹੁਣ ਆਪਾਂ ਉਹਨਾਂ ਦੇ ਨਾਲ ਬਵਾਂਗੇ, ਥੋੜ੍ਹਾ ਜਿਹਾ ਟਾਈਮ ਸਪੈਂਡ ਕਰਾਂਗੇ। ਤੁਹਾਨੂੰ ਟੀਮ ਮੈਂਬਰਾਂ ਦੇ ਨਾਲ ਵਿਖਾਉਂਦੇ ਆਪਣੀਆਂ ਗੱਲਾਂ ਬਾਤਾਂ ਤੇ ਹੱਸੀ ਮਜ਼ਾਕ ਦੀਆਂ ਗੱਲਾਂ। ਤੇ ਕੰਮ ਸਾਡਾ ਕਾਫੀ ਆ, ਤੁਸੀਂ ਦੇਖ ਸਕਦੇ ਹੋ। ਤੇ ਫਿਰ ਵੀ ਕਹਿੰਦੇ ਨੇ ਫਰੈਂਡਸ ਦੇ ਲਈ ਟਾਈਮ ਕੱਢਣਾ ਪੈਂਦਾ ਹੈ ਤੇ ਕੱਢਦੇ ਪਏ ਆ। ਚਲੋ ਇੰਨਾ ਕੁ ਟਾਈਮ ਦੇਣਾ ਵੀ ਜ਼ਰੂਰੀ ਹੁੰਦਾ ਹੈ। ਸੋ ਤੁਸੀਂ ਵੀ ਇੰਨਾ ਕੁ ਟਾਈਮ ਆਪਣੇ ਲਈ ਕੱਢਿਆ ਕਰੋ। ਜ਼ਰੂਰੀ ਨਹੀਂ ਹੁੰਦਾ ਕਿ ਸਾਰਾ ਦਿਨ ਕੰਮ 'ਚ ਹੀ ਵੜੇ ਰਹੋ। ਆਪਣੇ ਲਈ ਟਾਈਮ ਕੱਢੋ, ਆਪਣੀ ਹੈਲਥ ਦੇ ਲਈ ਚੰਗਾ ਹੈ। ਸੈਰ ਕਰਨੀ ਵੀ ਬਹੁਤ ਜ਼ਰੂਰੀ ਹੁੰਦੀ ਹੈ ਕਿਉਂਕਿ ਆਪਾਂ ਸੈਰ 'ਤੇ ਵੀ ਜਾਂਦੇ ਹਾਂ। ਆਪਾਂ ਹੁਣ ਜਦੋਂ ਫ੍ਰੀ ਹੋ ਕੇ ਚੱਲ ਜਾਂਗੇ ਸ਼ਾਮੀ, ਆਪਾਂ ਸੈਰ 'ਤੇ ਵੀ ਜਾਵਾਂਗੇ।
ਤੇ ਤੈਨੂੰ ਸੂਟ ਕਿੱਥੋਂ ਲੈ ਦੇਣ?
ਦੱਸੋ ਦੱਸੋ ਭਾਈ।
करा लीजिए रज के। हमारी बात सुनो, ये जो है ना छोरी हमारा सूट नहीं लेकर दे रही ना सी के दे
ਚੱਲ ਠੀਕ ਹੈ।
तुम्हारी बात सुन ले, थारी
रही।
ਕਾ ਥਾਰੀ ਮਾਰੀ ਕਾ?
वजह से,
थारी वजह से नहीं, तुम्हारी वजह से।
थारी वजह से मैं कोई सूट नहीं सिल पा रही।
हाँ तो मेरे को दो ना, मैं क्या शॉर्ट पहन कर इधर आओ, पूरा बंदा देखेगा ऐसे ऐसे करके।
आप सुबह से लेकर शाम तक मुझे इतना सताते हो ना, कभी आपको जाना है घूमने तो कभी आपको जाना है आपको वीडियो की शूट लेने, तो हम आपके सूट कैसे सिले बताओ अब।
हम्म, तो ऐसे
दीदी दो दीदी।
सुविधा कैसे, सुविधा कैसे, सुविधा कैसे?
करना, जिस जिसका सीखती है उसको उसका मुझको दे दे, मैं उसका पहनूंगी। वो फिटिंग की बात कम कर, ये लोग है ना पास मेरे, इधर इधर से पकड़ लेंगे, फिटिंग मेरी हो जाएगी।
नहीं नहीं, इनको सही धागे से सीखते हैं।
देख ले,
देख लिया मैंने, समझ भी लिया।
मैं ऐसे ही दूंगी।
जैसे नहीं इनको आज आज इन्होंने मेरे को ना कर दी।
करती ये सबको ना करती है,
हाँ, कहते नहीं है।
दीदी,
ये ये हाँ सिर्फ अपने मियाँ को करती है।
ओ दीदी, ओ दीदी, का तुम लोगों ने थारी मारी लाई है, कोई मारी भी सुन लो।
थारे को क्या ला के दूं रे, थारे
सुना है तो सुना।
दीदी दीदी आपकी गल, आपकी ना बात नहीं मुझे समझ लगी।
को घाघरा चोली वाली ला दूं।
ये मेरे से शूट करवाते हैं और मुझसे शूट नहीं सीता जाता। ये क्या हुआ?
ਯਾਰ ਦੇਖੋ ਤੁਸੀਂ ਸਾਰਿਆਂ ਨੇ ਕੱਪੜੇ ਪਾਏ ਨੇ, ਕਿੱਡੀ
इनको न्यू कस्टमर नहीं चाहिए।
ਯਾਰ ਯਾਰ ਚੁੱਪ ਕਰ ਜਾਓ ਸਾਰੇ ਜਣੇ, ਤੁਸੀਂ ਆਪਣੇ ਪੰਜਾਬੀ ਭਾਸ਼ਾ ਚ ਆ ਜਾਓ।
ਗਲਤ ਗੱਲ ਹੈ। ਆ ਗਰੀਬ ਦੇ ਫੋਨ ਦੇ ਕੱਪੜੇ ਫਟਾਫਟ ਰੱਖੇ ਗਏ ਨੇ।
ओहो दीदी, don't worry, be happy.
इनको न्यू सूट, न्यू कस्टमर नहीं चाहिए।
ਮੇਰੀ ਸਟਾਪ ਕਰਾਤਾ, ਮੈਂ ਕਹਿੰਦਾ ਪੰਜਾਬੀ ਭਾਸ਼ਾ।